ਆ ਦੇਖੂ ਜਾਣਾ ਚਾਹੁੰਦਾ ਦੇਖੋ ਸਭ ਤੋਂ ਪਹਿਲਾਂ ਮੈਂ ਸੱਚੇ ਪਾਤਸ਼ਾਹ ਦਾ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕਰਨ ਲਈ ਆਇਆ ਵਾਂ ਔਰ ਬਾਲਾ ਜੀ ਮਹਾਰਾਜ ਦਾ ਸ਼ੁਕਰਾਨਾ ਕਰਨ ਲਈ ਕਿ ਲੁਧਿਆਣੇ ਦੀ ਸੇਵਾ ਜਿਹੜੀ ਆ ਆਮ ਆਦਮੀ ਪਾਰਟੀ ਵੱਲੋਂ ਮੇਰੀ ਲਈ ਗਈ ਆ ਬਤੌਰ ਲੋਕ ਸਭਾ ਲੁਧਿਆਣਾ ਜੀ ਤੇ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਇਸ ਗੱਲ ਦਾ ਭਰੋਸਾ ਦਿਵਾਉਣਾ ਵਾਂ ਕਿ ਤੁਹਾਡਾ ਜਿਹੜਾ ਸੇਵਾਦਾਰ ਤੁਸੀਂ ਇੱਥੇ ਆਪਣਾ ਚੁਣੋਗੇ ਕਦੇ ਤੁਹਾਨੂੰ ਪਿੱਠ ਨਹੀਂ ਦਿਖਾਣੀ ਔਰ ਤੁਹਾਡੀ ਦਿਨ ਰਾਤ ਸੇਵਾ ਕਰਕੇ ਲੁਧਿਆਣੇ ਦਾ ਨਾਮ ਅੱਗੇ ਲੈ ਕੇ ਜਾਣਾ ਔਰ ਇੰਡਸਟਰੀ ਦੇ ਵਿੱਚ ਜਿਹੜਾ ਆਬਾ ਪੰਜਾਬ ਦੇ ਵਿੱਚ ਲੁਧਿਆਣਾ ਉਹ ਨੰਬਰ 1 ਦੇ ਰਹੇਗੇ ਤੁਸੀਂ ਆਮ ਤੌਰ ਤੇ ਵਿਧਾਇਕ ਹੁੰਦੇ ਵਿਚਰੇ ਆ ਪਰ ਐਮਪੀ ਦਾ ਇੱਕ ਵੱਡਾ ਆਧਾਰਾ ਵੱਡੇ ਨੋ ਹਲਕੇ ਨੇ ਤੁਹਾਡੇ ਅੰਡਰ ਸਭ ਨਾਲੋਂ ਵੱਡੀ ਗੱਲ ਸਭ ਨਾਲੋਂ ਪਹਿਲਾਂ ਜੋ ਮੈਂ ਵਿਧਾਨ ਸਭਾ ਚ ਕਿਹਾ ਸੀਗਾ ਲੁਧਿਆਣੇ ਨੂੰ ਇੱਕ ਪੀਜੀ ਵਰਗਾ ਪਜੀਆਈ ਵਰਗਾ ਹਸਪੀਟਲ ਦੀ ਜ਼ਰੂਰਤ ਆ ਸਭ ਨਾਲ ਪਹਿਲਾਂ ਮੇਰਾ ਮੁੱਦਾ ਉਹੀ ਹੋਊਗਾ ਮੈਂ ਸਭ ਨਾਲ ਪਹਿਲਾਂ ਉਹਦੇ ਲਈ ਲੈ ਕੇ ਆਉਣਾ ਕੋਈ ਨਾ ਕੋਈ ਜਿਵੇਂ ਇਹਦਾ ਐਲਾਨ ਪਹਿਲਾਂ ਸ੍ਰੀ ਕੁਮਾਰ ਦਮਨ ਸਾਹਿਬ ਨੇ ਵੀ ਕੀਤਾ ਸੀ ਬੱਚੇ ਪੁਰਾਣੀ ਕਾਂਗਰਸੀ ਜਿਹੜੇ ਅਮੋ ਸਾਹਮਣੇ ਹੋਣਗੇ ਬੇਸਿਕ ਪਾਰਟੀਆਂ ਦੇ ਵੱਖੋ ਵੱਖਰੇ ਚਿਹਰੇ ਹੋਗੇ ਨੇ ਪਰ ਪੁਰਾਣੇ ਕਾਂਗਰਸੀ ਆਮੋ ਸਾਹਮਣੇ ਹੋਣਗੇ ਆਹੀ ਤਾਂ ਹੁਣ ਗੁਰੂ ਮਹਾਰਾਜ ਨੇ ਡਿਊਟੀ ਲਈ ਆ ਜਾ ਤੂਤਾ ਵਾਲੇ ਖੂ ਤੇ ਗੱਲਾਂ ਹੋਣਗੀਆਂ ਮੂੰਹ ਤੇ ਮੈਂ ਗੱਲ ਕਰੀਏ ਤੁਸੀਂ ਜਿਹੜੀ ਹੁਣ ਕਿਸਦਾ ਰੇਦੇ ਕਿ ਰਵਨੀਤ ਬਿੱਟੂ ਜਿਹੜੇ ਹੈਗੇ ਨੇ ਤੁਸੀਂ ਵੀ ਪਾਰਟੀ ਛੱਡ ਕੇ ਚਾਏ ਸੀਗੇ ਬਿੱਟੂ ਨਾਲ ਤੁਸੀਂ ਵੀ ਕਈ ਸਮੇਂ ਕੰਮ ਕੀਤਾ ਤੁਸੀਂ ਕੀ ਮੰਨ ਕੇ ਚੱਲਦੇ ਹੋ ਦੇਖੋ ਸੇਵਾ ਹੁੰਦੀ ਹੈ ਮੇਰੀ 2 ਸਾਲ ਲੋ ਮੇਰੀ ਆਮ ਆਦਮੀ ਪਾਰਟੀ ਦੇ ਸਾਡੇ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਔਰ ਡਾਕਟਰ ਸੰਦੀਪ ਪਾਠਕ ਜੀ ਉਹਨਾਂ ਨੇ ਮੇਰੀ 2 ਸਾਲ ਜਿਹੜੀ ਸੇਵਾ ਦੇਖੀ ਤਾਂ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਆ ਮੈਂ ਉਹਨਾਂ ਦੀ ਜ਼ਿੰਮੇਵਾਰੀ ਜੋ ਮੇਰੇ ਤੇ ਉਹਨਾਂ ਨੇ ਭਰੋਸਾ ਰੱਖਿਆ ਵਾ ਉਹਨਾਂ ਦੇ ਭਰੋਸੇ ਨੂੰ ਮਜ਼ਬੂਤ ਕਰਕੇ ਲੁਧਿਆਣੇ ਦੀ ਸੇਵਾ ਕਰਨੀ ਆ ਲੁਧਿਆਣੇ ਸਰ 24 ਕਿਹਦਾ ਮੰਨਦੇ ਹੋ ਬਿੱਟੂ ਨਾ ਜਾਂ ਕਾਂਗਰਸ ਨਾਲ ਦੇਖੋ ਸਾਰਿਆਂ ਨੂੰ ਲੋਕ ਇਹਨਾਂ ਨੂੰ ਦੇਖ ਚੁੱਕੇ ਹੋਏ ਆ 10 ਸਾਲ ਬਿੱਟੂ ਨੂੰ ਲੋਕਾਂ ਨੇ ਦੇਖ ਲਿਆ ਹੋਇਆ ਜਿਹੜਾ ਕੋਈ ਕਾਂਗਰਸ ਦਾ ਕੈਂਡੀਡੇਟ ਆਊਗਾ ਉਹਨੂੰ ਵੀ ਦੇਖ ਲਿਆ ਸਾਡੇ ਅਸੀਂ ਆਪਣੇ ਆਪ ਨੂੰ ਕਹਿੰਦੇ ਆ ਸਾਡੇ 2 ਸਾਲਾਂ ਦੇ ਕੰਮਾਂ ਨੂੰ ਦੇਖਦੇ ਹੋਏ ਸਾਡੇ ਹਲਕਾ ਸੈਂਟਰ ਦੇ ਲੋਕਾਂ ਨੇ ਸਾਡੀ ਆਵਾਜ਼ ਬਚਾਈ ਸਾਡੇ ਸੁਪਰੀਮੋ ਤੱਕ ਤਾਂ ਸਾਨੂੰ ਇਹ ਅੱਜ ਸੇਵਾ ਦਾ ਮੌਕਾ ਮਿਲਿਆ ਵਾ ਜੀ ਜਪਰੀਨ ਕਿ ਕਈ ਸਾਲਾਂ ਤੋਂ ਐਮਪੀ ਵੀ ਇੱਥੇ ਰਹੇ ਨੇ ਤੁਹਾਨੂੰ ਕੀ ਲੱਗ ਰਿਹਾ ਕਿ ਕੀ ਕਾਰਨ ਹੈ ਕਿ ਉਹ ਫੇਰ ਦਾਵਾ ਕਰ ਰਹੇ ਨੇ ਕਿ ਜਿੱਤੀ ਬੀਜੇਪੀ ਦੀ ਝੋਲੀ ਜਿੱਤ ਗਈ ਪੌਣੇ ਪੌਣੇ 5 ਸਾਲ ਕਿਸੇ ਦਾ ਫੋਨ ਨਾ ਚੱਕਿਆ ਹੋਵੇ ਇਹ ਜਹਾਸ ਨਹੀਂ ਰੱਖਣੀ ਚਾਹੀਦੀ ਚਾਹੇ ਮੈਂ ਹੋਵਾਂ ਚਾਹੇ ਬਿੱਟੂ ਹੋਵੇ